ਨੀਆਂ ਬਾਹਰ ਨਾਚੇ ਨੱਚੀ ਜਾਂਦੇ ਆ, ਇਹਨਾਂ ਦਾ ਦੱਸ ਮੈਂ ਕੀ ਕਰਾਂ? ਹੈਂ, ਕੌਣ ਲੈ ਕੇ ਆਇਆ ਇਹਨਾਂ ਨੂੰ ਦੱਸ? ਇਹ ਤਾਂ ਮੈਂ ਨਾਲ ਦੇ ਘਰਾਂ ਦੇ ਜਿਹੜੇ ਉਹਨਾਂ ਦੀ ਰਿਸ਼ਤੇਦਾਰੀ 'ਚ ਵਿਆਹ ਸੀ, ਉੱਥੇ ਦੇਖੇ ਸੀਗੇ, ਮੈਂ ਮੋਟਰਸਾਈਕਲ ਤੇ ਆਉਂਦਾ ਸੀ ਨਾਲ ਦੇ ਪਿੰਡ। ਇਹਨਾਂ ਨੂੰ ਇੱਥੇ ਕੌਣ ਲਿਆਇਆ? ਫੀ ਮੇਰੇ ਸਿਰ ਦੇ ਸਾਈਆਂ, ਇਹਨਾਂ ਨੂੰ ਮੈਂ ਲੈ ਕੇ ਆਈਆਂ ਵੀ ਆਪਣੇ ਘਰੇ ਕੇਰਾਂ ਰੌਣਕ ਲਾ ਜਾਣਗੇ। ਹਾਂ, ਨਾਲੇ ਇਹਨਾਂ ਨੂੰ ਥੋੜਾ ਲਾਗ ਲਗਾਨ ਜਿਹਾ ਦੇ ਦਾਂਗੇ, ਜਿਹੜੇ ਪੈਸੇ ਪੂਸੇ ਜੇ ਆਪਾਂ ਦੇਣੇ ਆ। ਆਹੋ, ਨਾਲੇ ਖੁਸ਼ ਹੋ ਜਾਣਗੇ, ਨਾਲੇ ਵਿਹੜੇ ਵਿੱਚ ਰੌਣਕਾਂ ਲੱਗ ਜਾਣਗੀਆਂ, ਆਸ ਗੁਆਂਢ ਆ ਜਾਊਗਾ। ਨਾ ਮੇਰੇ ਸਾਲੇ ਦੀ ਇਹ ਰੌਣਕਾਂ ਵੀ ਉਦੋਂ ਲਾਵਾਂਗੇ ਜਦੋਂ ਆਪਣੇ ਜਵਾਕ ਹੋਊਗਾ। ਹਾਂ, ਬੱਚਾ ਖੇਡੂਗਾ, ਰੌਲਾ ਰੂਲਾ ਪਾਊਗਾ। ਤੂੰ ਤਾਂ ਗਗਨੀ ਪਹਿਲਾਂ ਹੀ ਮੇਰਾ ਝੁੱਗਾ ਚੌੜ ਕਰਾਉਣ ਨੂੰ ਫਿਰਦੀ ਆ, ਫਿਰ ਕਹਿੰਦੀ ਆ ਵੀ ਭਾਂਤਾ ਗਾਲਾਂ ਕੱਢਦਾ ਮੈਨੂੰ। ਹੂੰ, ਹੁਣ ਉਹਨਾਂ ਨੇ ਆਉਣਾ, ਉਹਨਾਂ ਨੇ ਪੱਚੀ ਛੱਬੀ ਹਜ਼ਾਰ ਤੋਂ ਬਿਨਾਂ ਇੱਥੋਂ ਉੱਠਣਾ ਨਹੀਂ। ਮੈਂ ਦੱਸ ਕੀ ਕਰੂੰਗਾ? ਮੈਨੂੰ ਤਾਂ ਲਾਤਾ ਨਾ ਰਗੜਾ। ਹਾਂ, ਤੂੰ ਆਪੇ ਸਾਂਭੀ, ਮੈਂ ਤਾਂ ਗੇਟ ਬੰਦ ਕਰਕੇ ਅੰਦਰੋਂ ਬਹਿ ਜਾਣਾ, ਤੈਨੂੰ ਕਹਿਣਗੇ ਤੂੰ ਦਈ ਫਿਰ ਪੈਸੇ।